ਤੁਸੀਂ ਦੇਖ ਰਹੇ ਹੋ ਪੰਜਾਬ న్యూਸ ਤੇ ਮੈਂ ਤੁਹਾਡਾ ਸਹਿਯੋਗੀ ਵਿਕਰਮ ਸ਼ਰਮਾ। ਠਾਣੇ اسلام آباد ਵੱਲੋਂ ਇਹ ਦਾਦਾ ਕਤਲ ਮਾਮਲੇ ਵਿੱਚ ਇੱਕ ਸਿਰਫਰੇ ਆਸ਼ਕ ਨੂੰ ਇੱਕ ਲਾਸੈਂਸੀ ਪਿਸਤਲ ਬੱਤੀਬੋਰ ਤੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਸ આરોપી ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਮਾਨ ਲਿਆ ਜਾਏਗਾ ਤੇ ਇਸ ਕੇਸ ਦੀ ਬ੍ਰੀਕਿੰਗ ਨਾਲ ਪੁਸ਼ਕਿਸ਼ ਕੀਤੀ ਜਾਊਗੀ ਕੋਡ ਆਫ ਕੰਡਕਟ ਦੇ ਚਲਦਿਆਂ ਕਮਿਸ਼ਨਰੀ ਅਟਮਰਿਤਸਰ ਪੁਲਿਸ ਵੱਲੋਂ ਜਿਹੜੇ ਮਾੜੇ ਅੰਸਰਾਂ ਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ ਉਹਦੇ ਵਿੱਚ ਸੈਂਟਰਲ ਸਬਡਿਵੀਜ਼ਨ ਥਾਣਾ ਇਸਲਾਮਾਬਾਦ ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ حاصل ਹੋਈ ਹੈ ਇਹਨਾਂ ਨੇ ਦੋ ਹੀਨਸ ਆਫੈਂਸਸ ਨੋ ਸਕਸੈਸਫੁਲੀ ਟ੍ਰੇਸ ਕੀਤਾ ਹੈ ਪਹਿਲਾ ਹੈ ਐਫ ਆਰ ਨੰਬਰ 31 ਡੇਟਡ 29th ਆਫ ਫੈਬਰੂਰੀ ਅੰਡਰ ਸੈਕਸ਼ਨ 307 ਐਂਡ ਆਰਮਜ਼ ਐਕਟ ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਵਿਕਟਿਮ ਦਗਨਪ੍ਰੀਤ ਇਹ ਤਰਨਤਾਰਨ ਦੇ ਰਹਿਣ ਵਾਲੇ ਹਨ ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ ਇਲੀਅਸ ਲਵ ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ 32 ਸਾਲਾਂ ਦਾ ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ 0.32 ਬੋਰ ਦੀ ਪਿਸਟਲ ਅ ਯੂਜ਼ਡ ਹੋਈ ਸੀ ਉਹ ਵੀ ਅਸੀ ਰਿਕਵਰ ਕਰ ਲਈ ਹੈ ਵਜਾ ਰੰਜਿਸ਼ ਇਹ ਸੀ ਕਿ ਜਿਹੜੀ ਇਹਦੀ ਮਡਲੀ ਪੁੱਛ ਕੇ ਛੇ ਦੋਸ਼ੀ ਦੀ ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ 2023 ਵਿੱਚ ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਉਹਨੂੰ ਉਹਦਾ ਡਾਈਵੋਰਸ ਸੀ ਸਟੇਟਸ ਵੀ ਨਹੀਂ ਪਤਾ ਸੀ ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ ਰੋਸ਼ ਪਰ ਰੱਖਿਆ ਸੀ ਇਸ ਲਈ ਜਦ ਨੂੰ ਇਤਲਾ ਮਿਲੀ ਕੀ 29 ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸੋਰੇਕਰ اسلامਾਬਾਦ ਦੀ ਜੂਰਿਸਡਿਕਸ਼ਨ ਵਿੱਚ ਆਇਆ ਹੈ ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ ਇਹਦੀ ਜਿਹੜੀ ਪਿਸਟਲ ਹੈਗੀ ਹੈ ਇਹ ਇੱਕ ਲਾਇਸੈਂਸੀ ਪਿਸਟਲ ਹੈ 2020 ਦਾ ਲਾਇਸੈਂਸ ਬਣਿਆ ਹੋਇਆ ਹੈ ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ ਇਹ ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਸ ਦਾ ਕੰਮ ਕਰਦਾ ਹੈ ਮੈਮ ਕੁੜੀ ਦਾ ਕਿੰਨਾ ਕਿਤੇ ਕੁੜੀ ਦਾ ਕੋਈ ਰੋਲ ਹੈਗਾ ਸੀ ਜਿਹੜੀ ਹੈਗੀ ਸੀ ਦੇਖੋ ਅਸੀਂ ਇਹਨੂੰ ਹੁਣੇ ਅਰੈਸਟ ਕੀਤਾ ਹੈ ਇਹਦੀ ਰਿਮਾਂਡ ਸੀ ਕੀਤੀ ਜਾਵੇਗੀ ਅਜੀ ਜਿਹੜੀ ਮੋਡਲੀ ਪੁੱਛ ਕੇ ਛਾ ਉਹਦੇ ਵਿੱਚ ਸਿਰਫ ਦੋਸ਼ੀ ਦਾ ਵਰਜਨ ਆਇਆ ਹੈ ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾ ਰਹੀ ਹੈ ਜੀ ਜੀ ਬਿਲਕੁਲ ਨਹੀਂ ਪਰ ਇਹਨੂੰ ਇਹਨੂੰ ਪਤਾ ਸੀ ਕਿ ਲੜਕੀ ਜਿਹੜੀ ਹੈ ਮੈਰਿਟਾਇਲ ਇਹ ਤਲਾਕ ਨਹੀਂ ਦਿੱਤਾ ਉਹ ਬਿਲਕੁਲ ਬਿਲਕੁਲ ਜੀ ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ ਇਹਦੀ ਜਿਹੜੀ ਵਾਈਫ ਤੇ 4 ਸਾਲਾਂ ਦਾ ਬੱਚਾ ਹੈ ਇਹ ਸਿੰਗਾਪੁਰ ਬੇਸਡ ਹੈਗੇ ਨੇ ਤੇ ਸਿੰਗਾਪੁਰ ਰਹਿ ਰਹੇ ਨੇ ਨਹੀਂ ਜੀ ਇਹਦੀ ਵਾਈਫ ਤੇ ਬੱਚਾ ਉੱਥੇ ਰਹ ਰਹੇ ਨੇ ਤੇ ਇਹਦਾ ਉਹਨਾਂ ਐਕਸਟਰਾ ਮੈਰਿਟਲ ਅਫੇਅਰਸ ਜੀ ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਇਹ ਤੁਹਾਨੂੰ ਮੈਂ ਦੱਸਿਆ ਗਿਆ ਕਿ ਫੋਨ ਦੇ ਉੱਤੇ ਤਾਂ ਮੈਨੂੰ ਹੁੰਦਾ ਸੀ ਉਸ ਲੜਕੀ ਨਾਲ ਜਾਂ ਨਹੀਂ ਹੁੰਦਾ ਸੀ ਜਿਹੜੀ ਲੜਕੀ ਨਾਲ ਵੀ ਕਰਵਾ ਸੀ ਦੇਖੋ ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ ਪਰ ਇਹ ਤਾਂ ਉਹਦਾ ਅਫੇਅਰ ਸੀਗਾ ਇਹ ਇਹ ਕੀ ਉਸ ਦਾ ਕਹਿਣਾ ਹੈ ਬਾਕੀ ਅਸੀਂ ਇਹਦੀ ਡੂੰਘਾਈ ਇਹ ਜਾਂਚ ਕਰਾਂਗੇ ਰਿਮਾਂਡ ਸੀ ਕਰਕੇ ਵਨ ਸਾਈਡ ਹੈ ਤੇ ਦੋਨੋਂ ਸਾਈਡ ਦਾ ਇਹ ਤਾਂ ਅਜੇ ਸਿਫ ਜੀ ਅਕਿਊਜ਼ ਦੀ ਪ੍ਰੀਲੀਮੀਨਰੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਅਕਿਊਜ਼ ਦੇ ਵੱਲੋਂ ਇਹ ਵਜਾ ਰੰਜਿਸ਼ ਦੱਸੀ ਗਈ ਹੈ। ਹਨ ਪਹਿਲੇ ਵੀ ਕੋਈ ਮਕਦਮਾ ਅਰਜੇ ਜੀ ਨਹੀਂ ਇਹ ਪਹਿਲਾ ਹੀ ਮਕਦਮਾ। ਜਿਹੜਾ ਦੂਜਾ ਕੇਸ ਹੈਗਾ ਇਹ ਹੈਗਾ ਐਫ ਆਈ ਆਰ ਨੰਬਰ